ਸਾਰੇ ਹੀਲੇ ਵਰਤ ਕੇ ਦੇਖ ਲਏ, ਮੈਂ ਸਾਰੀਆਂ ਭਾਸ਼ਾ ਵਰਤ ਕੇ ਦੇਖ ਲਈਆਂ, ਮੈਂ ਕੋਈ ਭਾਸ਼ਾ ਨਹੀਂ ਕੰਮ ਆਈ। ਹੁਣ ਇੱਕ ਭਾਸ਼ਾ ਬਾਕੀ ਰਹਿੰਦੀ ਹੈ, ਇੱਕ ਭਾਸ਼ਾ ਬਾਕੀ ਰਹਿੰਦੀ ਹੈ। ਅੱਜ ਉਸ ਭਾਸ਼ਾ ਦੇ ਵਿੱਚ ਇਹਨਾਂ ਬੇਅਕਲ ਆਸ਼ਿਕਾਂ ਨੂੰ ਮੈਂ ਸਮਝਾ ਕੇ ਦੇਖਦਾ ਉਹ ਭਾਸ਼ਾ ਕਿਹੜੀ ਹੈ। ਹਰਪਾਲ ਸਿੰਘ ਸ਼ਮਲਾ ਸਾਹਿਬ ਨੇ ਗੱਲਾਂ ਲਿਖੀਆਂ ਨੇ, ਦੱਸ ਬਾਬਾ ਕਿਹੜੀ ਭਾਸ਼ਾ 'ਚ ਲਿਖੀਆਂ ਨੇ?
ਹੋ ਬਾਲੇ ਢੀਠ ਗਏ ਕੁੱਕਰ ਮੱਲ ਤੇ ਵੀਰੋ ਭਾਬੀ, ਨਾ ਹਿੰਦੀ ਸਮਝ ਰਹੇ ਨਾ ਸਮਝਣ ਠੇਠ ਪੰਜਾਬੀ।
ਉਹ ਇੱਕ ਭਾਸ਼ਾ ਬਾਕੀ ਐ ਜਿਹੜੀ ਸਮਝ ਲਾਜ਼ਮੀ ਆਊ, ਬੇਅਕਲ ਆਸ਼ਿਕਾਂ ਨੂੰ ਜੱਟ ਦੀ ਰਾਈਫਲ ਹੀ ਸਮਝਾਊ।
ਹਰ ਹੀਲਾ ਵਰਤ ਲਿਆ ਵੀਰੋ ਨਹੀਂ ਲੈਣ ਤੇ ਆਈ ਹੈ, ਮਾੜੀ ਖੋਤੀ ਤੋਂ ਵਿਗੜੀ ਧੀ ਵੀ ਦੀ ਅੜਵਾਈ।
ਉਹ ਨਾ ਮੋੜੀ ਮੁੜਦੀ ਐ, ਉਹ ਮੁੜ ਕੁੜ ਬੋਹੜ ਹੇਠ ਨੂੰ ਜਾਊ, ਬੇਅਕਲ ਆਸ਼ਿਕਾਂ ਨੂੰ ਹੁਣ ਜੱਟ ਦੀ ਰਾਈਫਲ ਹੀ ਸਮਝਾਊ।
ਘਰ ਜਾ ਕੇ ਕੁੱਕਰ ਦੇ ਮੈਂ ਤਰਲੇ ਇੱਕ ਨੀ ਲੱਖਾਂ ਪਾ ਲਏ, ਐ ਘਟੀਆ ਬੰਦੇ ਦੇ ਮੈਂ ਤਾਂ ਪੈਰੀਂ ਵੀ ਹੱਥ ਲਾ ਲਏ।
ਪਰ ਹੁਣ ਕਮੀਨੇ ਜੋ ਮੁੜ ਕੇ ਕਦ ਬਣਦੇ ਨੇ ਸਾਊ, ਬੇਅਕਲ ਆਸ਼ਿਕਾਂ ਨੂੰ ਹੁਣ ਜੱਟ ਦੀ ਰਾਈਫਲ ਹੀ ਸਮਝਾਊ।
ਜੋ ਮਾਪੇ ਕੁੱਕਰ ਦੇ ਮੈਨੂੰ ਲੈ ਬੁੱਕਲ ਵਿੱਚ ਰੋਏ, ਕਰ ਦਿੱਤੇ ਬੈਲੀ ਨੇ ਹੋ ਮਰਿਆ ਵਰਗੇ ਬਦਨ ਨਰੋਏ।
ਉਹ ਇਹ ਸਦਮਾ ਭਾਰੀ ਐ, ਉਹ ਕਹਿੰਦੇ ਸਦਮਾ ਭਾਰੀ ਐ, ਉਹ ਪੁੱਤ ਸਾਨੂੰ ਜਿਉਂਦੇ ਮਾਰ ਮੁਕਾਊ, ਬੇਅਕਲ ਆਸ਼ਿਕਾਂ ਨੂੰ ਹੁਣ ਜੱਟ ਦੀ ਰਾਈਫਲ ਹੀ ਸਮਝਾਊ।
ਹੁਣ ਵੀਰ ਨਰੈਣ ਸਿਆਂ ਬਣ ਕੇ ਅਸਲੀ ਸਿੰਘ ਦਿਖਾ ਦੇ, ਦੇ ਥਾਪੀ ਸੁੱਚੇ ਨੂੰ ਹੱਥੀਂ ਚੁੰਮ ਕੇ ਰਾਈਫਲ ਫੜਾ ਦੇ।
ਉਹ ਫਿਰ ਜੰਗ ਮੈਦਾਨੇ ਜਾ, ਉਹ ਮੇਰਾ ਦਿਲ ਨਾ ਡੋਲਾ ਖਾਊ, ਬੇਅਕਲ ਆਸ਼ਿਕਾਂ ਨੂੰ ਹੁਣ ਜੱਟ ਦੀ ਰਾਈਫਲ ਹੀ ਸਮਝਾਊ।
ਪਾ ਤਰਲਾ ਗੈਰਤ ਦਾ ਹਾਤਾ ਵੀਰੇ ਤੋਂ ਕਰਵਾ ਲਈ, ਕਰ ਨੀਵੀਂ ਰੱਖੀ ਸੀ ਜੱਟ ਨੇ ਮੁੜ ਕੇ ਮੁੱਛ ਚੜਾ ਲਈ।
ਉਹ ਦੇਖੀ ਹਰਪਾਲ ਸਿਆਂ ਟਾਕੀ ਜੱਟ ਅੰਬਰ ਨੂੰ ਲਾਊ।
ਅਕਲੀ ਆਸ਼ਿਕਾਂ ਨੂੰ ਜੱਟ ਦੀ ਰਾਈਫਲ ਹੀ ਸਮਝਾਊ, ਆਸ਼ਿਕਾਂ ਨੂੰ ਜੱਟ ਦੀ ਰਾਈਫਲ ਹੀ ਸਮਝਾਊ।
ਬੇਅਕਲ ਆਸ਼ਿਕਾਂ ਧੰਨਵਾਦ। ਕਹਿੰਦਾ ਵੀ ਮਿੱਤਰਾ, ਆਹ ਭਾਸ਼ਾ ਬਾਕੀ ਰਹਿ ਗਈ ਹੁਣ।